ਤੇ ਹੁਣ ਜ਼ਿਕਰ ਕਰਦੇ ਹਾਂ Samana ਵੈਨ ਹਾਦਸੇ ਮਾਮਲੇ ਦੇ ਨਾਲ ਜੁੜੀ ਖਬਰ ਦਾ। ਪੁਲਿਸ ਨੇ ਟਿੱਪਰ ਮਾਲਕ randhirsingh ਨੂੰ ਗ੍ਰਿਫਤਾਰ ਕੀਤਾ ਹੈ। ਹਾਦਸੇ ਤੋਂ ਬਾਅਦ ਭਗੌੜਾ ਚੱਲ ਰਿਹਾ ਸੀ randhirsingh, ਜਿਸ ਨੂੰ ਕਾਬੂ ਕਰ ਲਿਆ ਗਿਆ। ਕੱਲ ਹਾਈ ਕੋਰਟ ਤੋਂ ਵੀ ਅਗਾਊਂ ਜ਼ਮਾਨਤ ਨਹੀਂ ਮਿਲੀ ਸੀ, ਤਾਂ ਅਜਿਹੇ ਦੇ ਵਿੱਚ ਇਸ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ। ਲਗਾਤਾਰ ਪੀੜਤ ਪਰਿਵਾਰ ਇਹ ਮੰਗ ਕਰ ਰਹੇ ਸਨ ਕਿ ਇਸ ਨੂੰ, ਟਿੱਪਰ ਮਾਲਕ ਨੂੰ ਗ੍ਰਿਫਤਾਰ ਕੀਤਾ ਜਾਵੇ, ਇਸ ਨੂੰ ਕਾਬੂ ਕੀਤਾ ਜਾਏ। ਹਾਦਸੇ ਦੇ ਵਿੱਚ 6 ਸਕੂਲੀ ਬੱਚਿਆਂ ਦੀ ਮੌਤ ਹੋ ਗਈ ਸੀ। ਦਰਦਨਾਕ ਤਰੀਕੇ ਦੇ ਨਾਲ ਇਹ ਹਾਦਸਾ ਇੱਥੇ ਵਾਪਰਿਆ ਸੀ, ਜਿਸ ਤੋਂ ਬਾਅਦ ਇਹਨਾਂ ਬੱਚਿਆਂ ਦੇ ਮਾਪੇ ਲਗਾਤਾਰ ਸਵਾਲ ਚੁੱਕ ਰਹੇ ਸਨ। ਤਾਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਪਰਿਵਾਰਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਸਭ ਦੇ ਦਰਮਿਆਨ ਟਿੱਪਰ ਮਾਲਕ randhirsingh ਨੂੰ ਗ੍ਰਿਫਤਾਰ ਕੀਤਾ ਗਿਆ। Samana ਵੈਨ ਹਾਦਸੇ ਮਾਮਲੇ ਦੇ ਨਾਲ ਜੁੜੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੀੜਤ ਪਰਿਵਾਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਪੀੜਤ ਪਰਿਵਾਰ ਮੰਗ ਕਰ ਰਹੇ ਸਨ ਕਿ ਇਸ ਮਾਮਲੇ ਦੇ ਵਿੱਚ ਟਿੱਪਰ ਮਾਲਕ ਨੂੰ ਕਾਬੂ ਕਰਕੇ ਸਖਤ ਕਾਰਵਾਈ ਕੀਤੀ ਜਾਏ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਦਮਨਪ੍ਰੀਤ ਜੁੜੇ ਨੇ। ਤਾਂ ਦਮਨ, ਲਗਾਤਾਰ ਪਰਿਵਾਰਾਂ ਦੀ ਮੰਗ ਸੀ ਕਿ ਟਿੱਪਰ ਮਾਲਕ ਨੂੰ ਕਾਬੂ ਕੀਤਾ ਜਾਏ, ਸਖਤ ਕਾਰਵਾਈ ਕੀਤੀ ਜਾਏ, ਗ੍ਰਿਫਤਾਰੀ ਹੋਈ ਹੈ, ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਬਿਲਕੁਲ ਅਮਨ, ਦੱਸ ਦਈਏ ਕਿ ਜੋ ਪਰਿਵਾਰ ਲਗਾਤਾਰ ਇਹ ਮੰਗ ਕਰ ਰਿਹਾ ਸੀ, Samana ਦੇ ਵਿੱਚ ਧਰਨਾ ਪ੍ਰਦਰਸ਼ਨ ਵੀ ਹੋਇਆ ਤੇ randhirsingh ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਸੀਗੀ, ਤਾਂ ਹੁਣ randhirsingh ਗ੍ਰਿਫਤਾਰ ਹੋ ਚੁੱਕਾ ਹੈ। ਸਿੱਧੇ ਤੌਰ ਦੇ ਉੱਪਰ ਕਹੀਏ ਤੇ PTC News ਦੀ ਖਬਰ ਤੇ ਮੋਹਰ ਲੱਗ ਚੁੱਕੀ ਹੈਗੀ ਹੈ। ਕੱਲ PTC News ਨੇ ਖਬਰ ਨਸ਼ਰ ਕੀਤੀ ਸੀ ਕਿ ਤੀਜਾ ਟਿੱਪਰ ਦਾ ਮਾਲਕ randhirsingh ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਅੱਜ ਐਸਐਸਪੀ ਪਟਿਆਲਾ ਨੇ ਅਫੀਸ਼ੀਅਲ ਤੌਰ ਦੇ ਉੱਪਰ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਔਰ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਤੀਜੇ ਮਾਲਕ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ, ਕਿਉਂਕਿ ਇਸ ਐਕਸੀਡੈਂਟ ਦੇ ਵਿੱਚ ਡਰਾਈਵਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਉਸ ਤੋਂ ਬਾਅਦ ਤਿੰਨ ਮਾਲਕਾਂ ਦੀ ਗ੍ਰਿਫਤਾਰੀ ਦੀ ਮੰਗ ਸੀਗੀ, ਜਿਸ ਦੇ ਵਿੱਚੋਂ ਦੋ ਮਾਲਕ ਪਹਿਲੇ ਹੀ ਗ੍ਰਿਫਤਾਰ ਹੋ ਚੁੱਕੇ ਸੀ, ਲੇਕਿਨ randhirsingh ਜੋ ਗ੍ਰਿਫਤਾਰੀ ਤੋਂ ਬਾਹਰ ਸੀਗਾ, ਤਾਂ ਹੁਣ ਉਸ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਯੂਪੀ ਦੇ ਕੋਲੋਂ ਇਸ ਦੀ ਵੀ ਗ੍ਰਿਫਤਾਰੀ ਜਿਹੜੀ ਉਹ ਦੱਸੀ ਜਾ ਰਹੀ ਹੈਗੀ ਹੈ ਔਰ ਇਸ ਦੇ ਵਿੱਚ ਤਮਾਮ ਜਿਹੜਾ ਅਫਸੋਸ ਵੀ ਜਤਾਇਆ ਗਿਆ ਪੂਰੀ ਘਟਨਾ ਦੇ ਉੱਪਰ ਔਰ ਇਹ ਵੀ ਕਿਹਾ ਗਿਆ ਕਿ ਜੋ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਡਾਇਰੈਕਸ਼ਨਸ ਡੀਜੀਪੀ ਪੰਜਾਬ ਤੇ ਐਸਸੀਐਮ ਪੰਜਾਬ ਦੇ ਵੱਲੋਂ ਦਿੱਤੇ ਗਏ ਸੀਗੇ, ਉਸ ਦੇ ਆਧਾਰ ਦੇ ਉੱਪਰ ਇਸ ਦੀ ਗ੍ਰਿਫਤਾਰੀ ਹੁਣ ਜਿਹੜੀ ਉਹ ਕਰ ਲਿੱਤੀ ਗਈ ਹੈ।
ਦਮਨ, ਕੀ ਇਕੱਲਾ ਰਣਧੀਰ ਹੀ ਗ੍ਰਿਫਤਾਰ ਹੋਇਆ ਜਾਂ ਉਸ ਦਾ ਕੋਈ ਹੋਰ ਸਾਥੀ ਵੀ ਸੀ? ਕਿਉਂਕਿ ਜਦੋਂ ਫਰਾਰ ਹੋਏਗਾ ਲਾਜ਼ਮੀ ਤੌਰ ਦੇ ਉੱਤੇ ਕਈ ਲੋਕਾਂ ਦੇ ਸੰਪਰਕ ਦੇ ਵਿੱਚ ਆਇਆ ਹੋਏਗਾ।
ਦੇਖੋ, ਜੋ ਇਸ ਮਾਮਲੇ ਦੇ ਵਿੱਚ ਸੀਗੇ ਉਸ ਦੇ ਵਿੱਚ randhirsingh ਤੇ ਦੋ ਹੋਰ, ਅਨਿਕੇਤ ਤੇ ਇੱਕ ਹੋਰ ਵਿਅਕਤੀ ਜਿਹੜਾ ਉਹ ਇਸ ਟਿੱਪਰ ਦਾ ਮਾਲਕ ਸੀਗਾ। ਤਾਂ ਪਰਿਵਾਰ ਦੇ ਵੱਲੋਂ ਇਹ ਸਾਫ਼ ਤੌਰ ਦੇ ਉੱਪਰ ਕਿਹਾ ਗਿਆ ਸੀ, ਜਦੋਂ ਮਾਲਕ ਤਿੰਨੋਂ ਨੇ ਤੇ ਕਸੂਰ ਵੀ ਤਿੰਨੋਂ ਦੇ ਨੇ, ਤਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਿਸ ਦੇ ਵਿੱਚ ਦੋ ਸਾਥੀ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀ। ਤਾਂ ਹੁਣ ਤੀਜੀ ਗ੍ਰਿਫਤਾਰੀ ਜੇਕਰ randhirsingh ਦੀ ਜਿਹਦੀ ਮੰਗ ਕੀਤੀ ਜਾ ਰਹੀ ਸੀ, ਉਹ ਵੀ ਹੁਣ ਗ੍ਰਿਫਤਾਰ ਹੋ ਚੁੱਕਾ।
ਕੀ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਕਿ ਕਿਵੇਂ ਕਿਵੇਂ ਇੱਥੋਂ ਇਹ ਫਰਾਰ ਹੋਇਆ?
ਵੇਖੋ, ਇਸ ਦੇ ਉੱਪਰ ਇਹ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਕਿਉਂਕਿ ਜਦੋਂ ਪੁਲਿਸ ਦੀ ਰੇਡਿੰਗ ਹੁੰਦੀ ਹੋਵੇ ਤੇ ਹਰ ਕੋਈ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਸੇ ਤਰੀਕੇ ਨਾਲ ਰਣਧੀਰ ਵੀ ਗ੍ਰਿਫਤਾਰੀ ਤੋਂ ਬਾਹਰ ਸੀਗਾ। ਟ੍ਰੇਸਿੰਗ ਲਗਾਤਾਰ ਰਣਧੀਰ ਸਿੰਘ ਦੀ ਜਾਰੀ ਸੀਗੀ। ਪੁਲਿਸ ਵੱਖਰੇ ਵੱਖਰੇ ਐਂਗਲ ਦੇ ਨਾਲ ਜਿਹੜੀ ਆ ਉਹ ਰਣਧੀਰ ਸਿੰਘ ਦੀ ਜਿਹੜੀ ਉਹ ਭਾਲ ਕਰ ਰਹੀ ਸੀ ਕਿ ਕਿੱਥੇ ਰਣਧੀਰ ਸਿੰਘ ਮਿਲੇ, ਰਿਸ਼ਤੇਦਾਰਾਂ ਦੇ ਘਰ, ਭਾਵੇਂ ਰਿਸ਼ਤੇਦਾਰਾਂ ਨੂੰ ਬੁਲਾਇਆ ਵੀ ਗਿਆ ਥਾਣਿਆਂ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਜਿਹੜਾ ਰਣਧੀਰ ਸਿੰਘ ਹੈ ਉਹ ਬਾਹਰ ਦੂਸਰੇ ਸੂਬੇ ਦੇ ਵਿੱਚ ਚਲਾ ਗਿਆ ਸੀ, ਜਿਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਈ।
ਠੀਕ ਹੈ ਦਮਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਹਾਦਸੇ ਤੋਂ ਬਾਅਦ ਭਗੌੜਾ ਚੱਲ ਰਿਹਾ ਸੀ ਰਣਧੀਰ ਸਿੰਘ, ਜਿਸ ਨੂੰ ਕਾਬੂ ਕਰ ਲਿਆ ਗਿਆ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਜੋ ਲਗਾਤਾਰ ਮੰਗ ਕਰ ਰਹੇ ਸਨ ਕਿ ਟਿੱਪਰ ਮਾਲਕਾਂ ਨੂੰ ਗ੍ਰਿਫਤਾਰ ਕੀਤਾ ਜਾਏ, ਤੇ ਆਖਰਕਾਰ ਰਣਧੀਰ ਸਿੰਘ ਵੀ ਪੁਲਿਸ ਦੇ ਅੜਿੱਕੇ ਚੜ੍ਹ ਗਿਆ।
ਕਕਰਾਲੇ ਪਿੰਡ ਤੋਂ ਜਿਹੜਾ ਇਹ ਟਿੱਪਰ ਦਾ ਤੀਜਾ ਮਾਲਕ ਆ ਰਣਧੀਰ ਸਿੰਘ, ਇਹਨੂੰ ਅੱਜ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਸ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਆ ਕਲੋਜ਼ ਹੁੰਦਾ ਹੈ। ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ, ਟਿੱਪਰ ਦੇ ਦੋ ਮਾਲਕ ਫੜੇ ਗਏ ਸੀ, ਇਹ ਤੀਜਾ ਮਾਲਕ ਸੀਗਾ। ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ, ਜਦੋਂ ਰਣਧੀਰ ਸਿੰਘ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਅਸੀਂ ਕਹਿੰਦੇ ਆ ਕਿ ਜਿਹੜਾ ਭਗੌੜਾ ਚੱਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ, ਉਹ ਪਰਚਾ ਵੀ ਅਸੀਂ ਦਰਜ ਕੀਤਾ ਸੀ। 9 ਦੋਸ਼ੀ ਅਰੈਸਟ ਕੀਤੇ ਹੋਏ, ਜਿਹਦੇ 'ਚ ਰਣਧੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਜਦੋਂ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜਿਨ੍ਹਾਂ ਲੋਕਾਂ ਨੇ ਇਹਦੀ ਮਦਦ ਕੀਤੀ ਸੀ, ਉਹ ਅਸੀਂ 73/25 ਸਦਰ Samana 'ਚ ਇੱਕ ਸੈਪਰੇਟ FIR ਦਰਜ ਕੀਤੀ ਸੀ। ਉਹਦੇ 'ਚ ਵੀ ਅਸੀਂ 9 ਦੋਸ਼ੀ ਅਰੈਸਟ ਕੀਤੇ ਸੀ।